ਜਵਾਨਾ ਮਨੋਂਨ ਗਿਆ ਸੀ ਆਪਣੀ ਰੁਸੀ ਘਰ ਵਾਲੇ ਨੂੰ ਲੇਕਿਨ ਰਸਤੇ ਦੇ ਵਿੱਚ ਉਡੀਕਦੀ ਪਈ ਸੀ ਮੌਤ ਹੋ ਗਿਆ ਵੱਡਾ ਹਾਦਸਾ ਤੇ ਹੁਣ ਉਹੋ ਹੀ ਘਰ ਵਾਲੀ ਰੋ ਰੋ ਕੇ ਪਾ ਰਹੀ ਹੈ ਵਿਆਹ ਜੀ ਹਾਂ ਇੱਕ ਨੌਜਵਾਨ ਜਿਹਦਾ ਆਪਣੇ ਘਰ ਦੇ ਨਾਲ ਡਿਸਟ੍ਰਿਬਿਊਟ ਚੱਲਦਾ ਸੀ ਕਿ ਛੋਟੀ ਜੀ ਬੱਚੀ ਗਈ ਸੀ ਉਹਨਾਂ ਦੀ ਪਰਿਵਾਰ ਨੂੰ ਸਾਖ ਸੰਪੰਦੀਆਂ ਨੂੰ ਉਹ ਨੌਜਵਾਨ ਲੈ ਕੇ ਕੁੜੀ ਵਾਲਿਆਂ ਦੇ ਘਰ ਗਿਆ ਕੁੜੀਨ ਵਾਲਿਆਂ ਨੂੰ ਮਨਾ ਵੀ ਲਿਆ ਕੁੜੀ ਨਾਲ ਲੈ ਕੇ ਉਹ ਰਸਤੇ ਦੇ ਵਿੱਚ ਆ ਰਿਹਾ ਸੀ ਪੁਰੀ ਵਾਲੇ ਰਸਤੇ ਵਾਸਤੇ ਵਿੱਚ ਹੈਗੇ ਸੀ ਲੇਕਿਨ ਉਹ ਨੌਜਵਾਨ ਬਾਈਕ ਤੇ ਜਾ ਰਿਹਾ ਸੀ ਕਿ ਉੱਥੋਂ ਰਸਤੇ ਦੇ ਵਿੱਚ ਇੱਕ ਤੇਜ਼ ਰਫਤਾਰ ਕਾਰ ਆਈ ਕਾਰ ਆਉਣ ਤੇ ਨਾਲ ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ ਟੱਕਰ ਹੋਣ ਤੋਂ ਬਾਅਦ ਪਿੱਛੋਂ ਟਰਾਲਾ ਆ ਰਿਹਾ ਸੀ ਟਰਾਲੇ ਦੇ ਵਿੱਚ ਇਹ ਮੋਟਰਸਾਈਕਲ ਜਾ ਵੜਿਆ ਉਤੋਂ ਬਾਅਦ ਜਿਹੜਾ ਮੋਟਰਸਾਈਕਲ ਨੌਜਵਾਨ ਚਲਾ ਰਿਹਾ ਸੀ 28 ਸਾਲ ਦਾ ਜਿਹੜਾ ਕਿ ਚਾਵਾਂ ਆਪਣੇ ਘਰ ਦੇ ਨੂੰ ਲੈਣ ਗਿਆ ਸੀ ਉਹਦੀ ਮੌਕੇ ਤੇ ਹੀ ਡੈਥ ਹੋਣ ਦਾ ਜਿਹੜਾ ਸਮਾਚਾਰ ਉਪਰਾਪਤ ਹੋਇਆ ਆ ਨਾਲ ਇੱਕ ਹੋਰ ਨੌਜਵਾਨ ਵੀਰ ਉਹਦੇ ਮਗਰ ਬੈਠਾ ਸੀ ਮੋਟਰਸਾਈਕਲ ਤੇ ਉਹ ਜਾਣਕਾਰੀ ਦਿੰਦਾ ਪਿਆ ਹੈਗਾ ਕਿ ਦੱਸ ਰਿਹਾ ਕਿ ਸਾਰੇ ਚਸ਼ਮਦੀਤ ਖਵਾ ਜਿਹੜਾ ਹੈਗਾ ਜੀ ਜਿੰਨਾ ਮੌਕੇ ਜਿਹੜੀ ਇੱਕ ਸਾਰਾ ਹਾਸਾ ਆਇਆ ਉਹਦੇ ਬਾਰੇ ਦੇ ਰਿਹਾ ਜਾਣਕਾਰੀ ਜਿੰਨੂੰ ਸੁਣ ਕੇ ਤੇ ਹਰੇਕ ਦੇ ਰੋਂਕ ਤੇ ਖੜੇ ਹੋ ਗਏ ਨੇ ਬਹੁਤ ਹੀ ਦਰਦਨਾਕ ਹਾਸਾ ਨਾਲ ਦੇਖਣ ਨੂੰ ਮਿਲਿਆਗਾ ਜਿੰਨੂੰ ਸੁਣ ਕੇ ਜਿੰਨੂੰ ਦੇਖ ਕੇ ਹਰ ਕੋਈ ਬੰਦਾ ਕਹਿੰਦਾ ਪਿਆ ਹੈਗਾ ਕਿ ਦੇਖੋ ਉਹਨੇ ਘਰ ਵਾਲੀ ਕੀ ਲੈਣ ਜਾਣੀ ਸੀ ਉਹਨੂੰ ਤਾਂ ਰਸਤੇ ਦੇ ਵਿੱਚ ਉਡੀਕਤੀ ਪਈ ਸੀ ਮੌਤ ਕੀ ਕਹਣਾ ਹੈ ਤੁਹਾਡਾ ਇਸ ਬਾਰੇ ਆਪਣੀ ਰਾਏ ਵੀ ਦਿਓ ਕਨਾਲ ਦੇ ਨਾਲ ਸੋਸ਼ਲ ਮੀਡੀਆ ਉੱਤੇ ਵੀਡੀਓ ਨੂੰ ਵੱਤ ਵਤ ਵਾਇਰਲ ਕਰਦਿਆ ਕਰੋ ਕਮੈਂਟ ਕਰਦਿਆ ਕਰੋ ਲਾਈਕ ਕਰਦਿਆ ਕਰੋ ਚੈਨਲ ਸਾਡ ਨੂੰ ਫੋਲੋ ਵੀ ਜਰੂਰ ਕਰਿਆ ਅਤੇ ਆਪਣੇ ਵਿਚਾਰ ਵੀ ਜਰੂਰ ਸਾਨੂੰ ਸਰ ਅਸੀਂ ਮੈਂ ਲੁਧਿਆਣਾ ਦਾ ਰਹਿਣ ਵਾਲਾ ਜਗਜੀਤ ਸਿੰਘ ਮੇਰਾ ਨਾਮ ਆ ਇਹ ਮੇਰਾ ਦੋਸਤ ਸੀ ਫਰੈਂਡ ਸੀ ਇਹਦੀ ਜਨਾਨੀ ਦਾ ਥੋੜਾ ਜਿਹਾ ਝਗੜਾ ਜਿਹਾ ਸੀ ਉਹ ਲੈਣ ਵਾਸਤੇ ਆਏ ਸੀ ਅਸੀਂ ਲੈ ਕੇ ਜਨਾਨੀਆਂ ਨੂੰ ਬਾਸੇ ਬਿਠਾਤਾ ਹੈ ਅਸੀਂ ਬਾਈਕ ਤੇ ਸੀ ਬਾਈਕ ਅਸੀਂ ਲੈ ਕੇ ਜਾ ਰਹੇ ਸੀ ਕਿ ਕਹਿੰਦੇ ਧਰਮਗੰਢਾ ਆਂਦਾ ਹੈ ਉਹ ਕੰਡੇ ਦੇ ਵਿੱਚਕਾਰ ਇੱਕ ਗਲੀ ਆ ਉਹ ਕਾਰ ਵਾਲਾ ਇੱਕਦਮ ਆਇਆ ਕਾਰ ਦੇ ਵਿੱਚ ਬਾਈਕ ਵੱਜਾ ਪਿੱਛੋਂ ਟਰਾਲਾ ਆ ਰਿਹਾ ਸੀ ਕਾਰ ਹੈ ਗਈ ਸੀ ਤੇਜ਼ ਉਹ ਇੱਕਦਮ ਮੇਰੀਆਂ ਤਾਂ ਬਾਜੀਆਂ ਪੈ ਗਈਆਂ ਉਹਦਾ ਬਾਈਕ ਸੀ ਬਾਈਕ ਦਾ ਹੈਂਡਲ ਵੱਜ ਗਿਆ ਟਰਾਲੇ 'ਚ ਉਹ ਟਰਾਲੇ ਦੇ ਅਗਲੇ ਚੱਕੇ ਤੇ ਤੇ ਸੜਦਾ ਹੀ ਚਲਾ ਗਿਆ ਨਾਲ ਜੀ ਉਹ ਜਿਹੜੀ ਉਹ ਉਹਦੀ ਮਤਲਬ ਓਕੇ ਦੀ ਡੈਥ ਹੋ ਗਈ ਦੂਜੀ ਮੌਕੇ ਤੇ ਹੀ ਡੈਥ ਹੋ ਗਈ ਆ ਉਹਦਾ ਹੀ ਪਤਾ ਲੱਗ ਚੁੱਕਾ ਸੀ ਉਹਦਾ ਕੀ ਨਾਮ ਸੀ ਮਰਨ ਵਾਲੇ ਦਾ ਉਹਦਾ ਨਾਮ ਜਤਿੰਦਰ ਸਿੰਘ ਹੈ ਠੀਕ ਹੈ ਜੀ ਉਹਦੀ ਮੌਕੇ ਦੀ ਡੈਥ ਮੌਕੇ ਤੇ ਹੀ ਡੈਥ ਹੋ ਗਈ ਉਹਦੀ ਕੀ ਮੰਗ ਕਰਦੇ ਹੋ ਤੁਸੀਂ ਮੰਗ ਇਨਸਾਫ ਕਰਾਂਗੇ ਜਿੱਦਾਂ ਦੇ ਉਹਨਾਂ ਦੇ ਹਾਲਾਤ ਆ ਜੇ ਇਨਸਾਫ ਮਿਲੇ ਪਰਿਵਾਰ ਗਰੀਬ 27 ਸਾਲ ਦਾ ਮੁੰਡਾ ਸੀ 28 ਸਾਲ ਦਾ ਇੱਕ ਉਹਦੀ 4 ਮਹੀਨਿਆਂ ਦੀ ਬੇਟੀ ਆ ਤੇ ਲੜਕਾ ਇਹ ਉਹਦਾ 1.5 ਸਾਲ ਦਾ ਜਲਵਾਤ ਹੋਈ ਸਰ ਅਸੀਂ ਮੈਂ ਲੁਧਿਆਣੇ ਦਾ ਰਹਿਣ ਵਾਲਾ ਜਗਜੀਤ ਸਿੰਘ ਮੇਰਾ ਨਾਮ ਆ ਇਹ ਮੇਰਾ ਦੋਸਤ ਸੀ ਫਰੈਂਡ ਸੀ ਇਹਦੀ ਜਨਾਨੀ ਦਾ ਥੋੜਾ ਜਿਹਾ ਝਗੜਾ ਜਿਹਾ ਸੀ ਉਹ ਲੈਣ ਵਾਸਤੇ ਆਏ ਸੀ ਅਸੀਂ ਲੈ ਕੇ ਜਨਾਨੀਆਂ ਨੂੰ ਬੱਚੇ ਬਿਠਾਤਾ ਏ ਅਸੀਂ ਬਾਈਕ ਤੇ ਸੀ ਬਾਈਕ ਅਸੀਂ ਲੈ ਕੇ ਜਾ ਰਹੇ ਸੀ ਇੱਕ ਜੇ ਧਰਮਗੰਢਾ ਆਂਦਾ ਏ ਉਹ ਕੰਡੇ ਦੇ ਵਿੱਚਕਾਰ ਇੱਕ ਗਲੀ ਆ ਉਹ ਕਾਰ ਵਾਲਾ ਇੱਕਦਮ ਆਇਆ ਕਾਰ ਦੇ ਵਿੱਚ ਬਾਈਕ ਵੱਜਾ ਪਿੱਛੋਂ ਟਰਾਲਾ ਆ ਰਿਹਾ ਸੀ ਕਾਰ ਹੈ ਗਈ ਸੀ ਤੇਜ਼ ਉਹ ਇੱਕਦਮ ਮੇਰੀਆਂ ਤਾਂ ਬਾਜੀਆਂ ਪੈ ਗਈਆਂ ਉਹਦਾ ਬਾਈਕ ਸੀ ਬਾਈਕ ਦਾ ਹੈਂਡਲ ਵੱਜ ਗਿਆ ਟਰਾਲੇ 'ਚ ਉਹ ਟਰਾਲੇ ਦੇ ਅਗਲੇ ਚੱਕੇ ਤੇ ਿੱਸਰ ਗਈ ਚਲਾ ਗਿਆ ਨਾਲ ਉਹ ਜਿਹੜੀ ਉਹ ਉਹਦੀ ਮਤਲਬ ਓਕੇ ਦੀ ਡੈਥ ਹੋ ਗਈ ਦੂਜੀ ਮੌਕੇ ਤੇ ਹੀ ਡੈਥ ਹੋ ਗਈ ਆ ਉਹਦੇ ਪਤਾ ਲੱਗ ਚੁੱਕਾ ਸੀ ਉਹਦਾ ਕੀ ਨਾਮ ਸੀ ਸਰ ਨਾਲ ਉਹਦਾ ਨਾਮ ਜਤਿੰਦਰ ਸਿੰਘ ਹੈ ਠੀਕ ਹੈ ਜੀ ਉਹਦੀ ਮੌਕੇ ਦੀ ਡੈਥ ਮੌਕੇ ਤੇ ਹੀ ਡੈਥ ਹੋ ਗਈ ਉਹਦੀ ਹੀ ਮੰਗ ਕਰਦੇ ਹੁਸੀਂ ਮੰਗ ਇਨਸਾਫ ਕਰਾਂਗੇ ਜਿੱਦਾਂ ਦੇ ਉਹਨਾਂ ਦੇ ਹਾਲਾਤ ਆ ਇਨਸਾਫ ਮਿਲੇ ਪਰਿਵਾਰ ਗਰੀਬ 27 ਸਾਲ ਦਾ ਮੁੰਡਾ ਏ ਭਾਈ 28 ਸਾਲ ਦਾ ਇੱਕ ਉਹਦੀ 4 ਮਹੀਨਿਆਂ ਦੀ ਬੇਟੀ ਆ ਤੇ ਲੜਕਾ ਇਹ ਉਹਦਾ 1.5 ਸਾਲ ਦਾ